ਗੁਰੂ ਪਿਆਰਿਓ, ਅੱਜ ਆਪ ਜੀ ਦੇ ਨਾਲ ਜਿਹੜੀ ਵਿਚਾਰ ਕਰਨੀ ਹੈ, ਉਹ ਵਿਚਾਰ ਹੈ ਕਿ ਗੁਰਤਾ ਗੱਦੀ ਨੂੰ ਲੈ ਕੇ ਜਦੋਂ ਗੁਰੂ ਘਰ ਦੇ ਆਪਣੇ ਹੀ ਵੈਰੀ ਬਣ ਗਏ ਸਨ। ਮੇਰੇ ਜਗਤ ਪਿਤਾ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਜੋ ਗੁਰਤਾ ਗੱਦੀ ਰਹੀ ਹੈ, ਉਹ 10 ਜਾਮਿਆਂ ਕੋਲ ਸਰੀਰਕ ਤੌਰ ਤੇ ਰਹੀ ਹੈ। ਤੇ ਹੁਣ ਗੁਰਤਾ ਗੱਦੀ ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲ ਹੈ। ਸੋ ਗੁਰੂ ਨਾਨਕ ਮਹਾਰਾਜ ਜੀ ਜਗਤ ਗੁਰੂ ਨੇ, ਉਹਨਾਂ ਤੋਂ ਬਾਅਦ ਗੁਰੂ ਅੰਗਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, ਸਿਲਸਿਲਾ ਚੱਲਦਾ ਜਾਂਦਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। ਪਰ ਉਸ ਸਮੇਂ ਇਸ ਗੁਰਤਾ ਗੱਦੀ ਨੂੰ ਪ੍ਰਾਪਤ ਕਰਨ ਦੇ ਲਈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਭਰਾ, ਜੋ ਉਮਰ ਦੇ ਵਿੱਚ ਵੱਡਾ ਸੀ, ਜਿਸ ਦਾ ਨਾਮ ਸੀ ਪ੍ਰਿਥੀ ਚੰਦ, ਬੜਾ ਜ਼ੋਰ ਲਗਾਇਆ ਕਿ ਗੁਰਤਾ ਗੱਦੀ ਮੈਨੂੰ ਮਿਲ ਜਾਵੇ। ਉਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਸਮੇਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਵੀ ਵਿਰੋਧ ਕਰਦਾ ਰਿਹਾ ਕਿ ਮੇਰੇ ਪਿਤਾ ਗੁਰੂ ਰਾਮਦਾਸ ਮਹਾਰਾਜ ਜੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਨਹੀਂ, ਮੈਨੂੰ ਗੁਰਤਾ ਗੱਦੀ ਦੇ ਦੇਣ। ਪਰ ਜੋ ਗੁਰੂ ਰਾਮਦਾਸ ਮਹਾਰਾਜ ਜੀ ਨੇ ਫੈਸਲਾ ਕੀਤਾ ਸੀ, ਉਹ ਇਹ ਸੀ, ਉਹਨਾਂ ਨੇ ਆਪਣੇ ਸਭ ਨੂੰ ਛੋਟੇ ਪੁੱਤਰ, ਗੁਰੂ ਰਾਮਦਾਸ ਮਹਾਰਾਜ ਜੀ ਦੇ ਤਿੰਨ ਸੁਪੁੱਤਰ ਸਨ, ਪਹਿਲੇ ਬਾਬਾ ਫਰੀਦੀ ਚੰਦ ਜੀ, ਦੂਜੇ ਮਹਾਂਦੇਵ ਜੀ, ਤੀਜੇ ਗੁਰੂ ਅਰਜਨ ਪਾਤਸ਼ਾਹ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲ ਜਾਂਦੀ ਹੈ। ਜਿਹੜਾ ਪ੍ਰਿਥੀ ਚੰਦ ਹੈ, ਜਿਹੜਾ ਗੁਰੂ ਘਰ ਦਾ ਹੀ ਵੈਰੀ ਬਣ ਜਾਂਦਾ। ਦੇਖੋ, ਗੁਰੂ ਘਰ ਨੇ, ਗੁਰੂ ਨਾਨਕ ਦੇ ਦਰ ਨੇ ਦੁਸ਼ਮਣਾਂ ਦੇ ਜੋ ਹਮਲੇ ਹੋਏ ਨੇ, ਉਹ ਤਾਂ ਨਜਿੱਠੇ ਹੀ ਨਜਿੱਠੇ ਨੇ, ਪਰ ਜਿਹੜੇ ਘਰ ਦੇ ਵਿੱਚੋਂ ਹੀ ਦੁਸ਼ਮਣ ਪੈਦਾ ਹੋ ਗਏ ਸੀ, ਸਤਿਗੁਰਾਂ ਨੇ ਉਹਨਾਂ ਨਾਲ ਵੀ ਨਜਿੱਠਿਆ। ਆ ਜਿਹੜੇ ਕਹਿ ਦਿੰਦੇ ਨੇ ਨਾ ਕਿ ਜੀ ਗੁਰਤਾ ਗੱਦੀ ਗੁਰੂ ਨਾਨਕ ਦੇ ਘਰ ਦੇ ਵਿੱਚ ਹੀ ਰਹਿ ਗਈ, ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਆਪਣੇ ਘਰ ਦੇ ਵਿੱਚ ਹੀ ਗੁਰਤਾ ਗੱਦੀ ਰੱਖ ਲਈ ਤੇ ਅੱਗੇ ਪਰਿਵਾਰਕ ਤੌਰ ਤੇ ਇਹ ਸਿਲਸਿਲਾ ਚੱਲਦਾ ਗਿਆ। ਪਰ ਇਹਨਾਂ ਨੂੰ ਇਤਿਹਾਸ ਇਹ ਵੀ ਪੜ੍ਹਨਾ ਚਾਹੀਦਾ ਕਿ ਇਹ ਗੁਰਤਾ ਗੱਦੀ ਤੇ ਜਦੋਂ ਗੁਰੂ ਘਰ ਦੇ ਬੱਚੇ ਬੈਠਦੇ ਨੇ, ਗੁਰੂ ਘਰ ਦੇ ਗੁਰੂ ਸਾਹਿਬਾਨ ਬੈਠਦੇ ਨੇ, ਤਾਂ ਉਹਨਾਂ ਦੇ ਆਪਣੇ ਕਿੰਨਾ ਵਿਰੋਧ ਕਰਦੇ ਨੇ, ਜਾਨੋਂ ਮਾਰਨ ਤੱਕ ਵੀ ਜਾਂਦੇ ਨੇ। ਕਿਹਦੇ ਕਰਕੇ? ਸਿਰਫ ਗੁਰਤਾ ਗੱਦੀ ਕਰਕੇ। ਤੇ ਤੁਸੀਂ ਦੁਸ਼ਮਣ ਚੜ੍ਹ ਕੇ ਆਏ ਗੁਰੂ ਘਰ ਦੇ ਉੱਤੇ, ਦੁਸ਼ਮਣਾਂ ਨੂੰ ਕਿਵੇਂ ਮੂੰਹ ਨੂੰ ਤੋੜ ਜਵਾਬ ਦਿੱਤਾ, ਉਹ ਸਾਰਾ ਇਤਿਹਾਸ ਸੁਣਿਆ। ਪਰ ਇਹ ਵੀ ਇਤਿਹਾਸ ਪਤਾ ਹੋਣਾ ਚਾਹੀਦਾ ਕਿ ਗੁਰੂ ਘਰ ਦੇ ਆਪਣੇ ਹੀ ਗੁਰਤਾ ਗੱਦੀ ਦੇ ਕਰਕੇ ਗੁਰੂ ਸਾਹਿਬਾਨਾਂ ਦੇ ਵੈਰੀ ਬਣ ਗਏ ਸਨ। ਖਾਸ ਕਰਕੇ ਬਾਬਾ ਪ੍ਰਿਥੀ ਚੰਦ ਬਾਰੇ ਅੱਜ ਆਪਾਂ ਵਿਚਾਰ ਕਰਾਂਗੇ। ਬਾਬਾ ਪ੍ਰਿਥੀ ਚੰਦ ਨੂੰ ਇਹ ਸੀ ਕਿ ਚਲੋ ਹੁਣ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਮਿਲ ਗਈ, ਕੋਈ ਗੱਲ ਨਹੀਂ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਬਾਅਦ ਜਿਹੜੀ ਇਹ ਗੁਰਤਾ ਗੱਦੀ ਹੈ, ਇਹ ਮੈਂ ਕਿਸੇ ਨੂੰ ਹੋਰ ਨਹੀਂ ਦੇਣ ਦਿਆਂਗਾ। ਇਹ ਜੇ ਗੁਰਤਾ ਗੱਦੀ ਮਿਲੇਗੀ ਤਾਂ ਮੇਰੇ ਪੁੱਤਰ ਮਿਹਰਬਾਨ ਨੂੰ ਮਿਲੇਗੀ। ਬੜਾ ਜ਼ੋਰ ਲਾਇਆ ਉਹਨੇ।
ਤੇ ਉਹਦੇ ਮਨ ਵਿੱਚ ਸਭ ਤੋਂ ਵੱਡੀ ਆਸ ਇਹ ਸੀ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਹੋਈ, ਕੋਈ ਬੱਚਾ ਨਹੀਂ ਹੋਇਆ, ਇਸ ਕਰਕੇ ਇਹ ਗੁਰਤਾਗੱਦੀ ਸਾਡੀ ਪੱਕੀ ਹੈ। ਉਹ ਤਾਂ ਮੋਹਰ ਲਗਾਈ ਬੈਠੇ ਸਨ, ਪਰ ਪ੍ਰਿਥੀ ਚੰਦ ਦੀਆਂ ਆਸਾਂ ਤੇ ਪਾਣੀ ਫਿਰ ਜਾਂਦਾ। ਕਦੋਂ? ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਧੰਨ ਧੰਨ ਮਾਤਾ ਗੰਗਾ ਜੀ ਦੀ ਕੁੱਖੋਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਨਮ ਲੈ ਲੈਂਦੇ ਨੇ। ਇੱਥੇ ਹੀ ਬਸ ਨਹੀਂ, ਜਨਮ ਲੈਣ ਤੋਂ ਬਾਅਦ ਜਦੋਂ ਛੇਵੇਂ ਪਾਤਸ਼ਾਹ ਜਨਮ ਲੈਂਦੇ ਨੇ, ਜਿੱਥੇ ਪ੍ਰਿਥੀ ਚੰਦ ਦੀਆਂ ਆਸਾਂ ਤੇ ਪਾਣੀ ਫਿਰ ਜਾਂਦਾ ਕਿ ਸ਼ਾਇਦ ਹੁਣ ਇਹ ਗੁਰਤਾਗੱਦੀ ਗੁਰੂ ਅਰਜਨ ਸਾਹਿਬ ਮਹਾਰਾਜ ਆਪਣੇ ਪੁੱਤਰ ਨੂੰ ਦੇਣਗੇ, ਮੇਰੇ ਪੁੱਤਰ ਨੂੰ ਨਹੀਂ ਮਿਲੇਗੀ। ਪਰ ਉਹ ਅਜਿਹੀਆਂ ਚਾਲਾਂ ਚੱਲਦਾ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਜੀ ਉਹਨਾਂ ਦੇ ਸੁਪੁੱਤਰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਜਾਨੋਂ ਮਾਰਨ ਤੱਕ ਜਾਂਦਾ ਹੈ। ਭਾਵੇਂ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਘਰ ਇੱਕੋ ਹੀ ਬੱਚਾ ਪੈਦਾ ਹੋਇਆ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ। ਦੇਖੋ ਪ੍ਰਿਥੀ ਚੰਦ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਵੀ ਮਾਰਨ ਤੱਕ ਗਿਆ। ਸਭ ਤੋਂ ਪਹਿਲਾਂ ਅੰਮ੍ਰਿਤਸਰ ਤੋਂ ਉਸਨੇ ਇੱਕ ਔਰਤ ਨੂੰ ਖਰੀਦਿਆ ਪ੍ਰਿਥੀ ਚੰਦ ਨੇ, ਤੇ ਔਰਤ ਨੂੰ ਖਰੀਦ ਕੇ ਉਹਨੂੰ ਆਖਿਆ ਕਿ ਤੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਆਪਣਾ ਦੁੱਧ ਪਿਆਉਣਾ ਹੈ। ਦੁੱਧ ਪਿਆਉਣ ਤੋਂ ਪਹਿਲਾਂ ਤੂੰ ਆਪਣੀਆਂ ਛਾਤੀਆਂ ਦੇ ਉੱਤੇ ਆਪਣੇ ਥਣਾਂ ਨੂੰ ਜ਼ਹਿਰ ਲਗਾਉਣਾ ਹੈ, ਤੇ ਜਦੋਂ ਤੁਸੀਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦੁੱਧ ਛਕਾਓਗੇ, ਪਿਲਾਓਗੇ, ਤਾਂ ਉਹ ਜ਼ਹਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਚੜ੍ਹ ਜਾਏਗਾ, ਤੇ ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਮੌਤ ਹੋ ਜਾਏਗੀ, ਤੇ ਇਹ ਗੁਰਤਾਗੱਦੀ ਪੰਜਵੇਂ ਪਾਤਸ਼ਾਹ ਤੋਂ ਸਿੱਧੀ ਮੇਰੇ ਪੁੱਤਰ ਮਿਹਰਬਾਨ ਤੱਕ ਆ ਜਾਏਗੀ, ਮੇਰੇ ਪੁੱਤਰ ਮਿਹਰਬਾਨ ਨੂੰ ਮਿਲ ਜਾਏਗੀ। ਦੇਖੋ ਪ੍ਰਿਥੀ ਚੰਦ ਦੇ ਚਾਲਾਂ ਕੱਢਦਾ ਹੈ। ਕੌਣ ਹੈ ਜੀ ਇਹ? ਗੁਰੂ ਘਰ ਦਾ ਬੱਚਾ ਹੈ, ਗੁਰੂ ਘਰ ਦਾ ਪੁੱਤਰ ਹੈ ਇਹ, ਪਰ ਗੁਰੂ ਘਰ ਦੇ ਨਾਲ ਗੁਰਤਾਗੱਦੀ ਕਰਕੇ ਵੈਰ ਪਾ ਕੇ ਬੈਠ ਗਿਆ। ਪਰ ਹੁਣ ਜਦੋਂ ਉਸ ਔਰਤ ਨੂੰ, ਉਸ ਦਾਈ ਨੂੰ ਕਹਿ ਲਓ, ਜਦੋਂ ਇਸ ਨੇ ਅੰਮ੍ਰਿਤਸਰ ਤੋਂ ਖਰੀਦਿਆ ਤਾਂ ਇਹ ਵਡਾਲੀ ਲੈ ਕੇ ਆਉਣਾ ਸੀ ਇਸ ਨੇ, ਤਾਂ ਉਹਨੂੰ ਕਿਹਾ ਕਿ ਆਪਣੇ ਛਾਤੀਆਂ ਦੇ ਉੱਤੇ ਜ਼ਹਿਰ ਲਗਾ ਕੇ ਵਡਾਲੀ ਪਹੁੰਚ ਜਾਈਂ। ਜਦੋਂ ਉਹਨੇ ਆਪਣੇ ਛਾਤੀਆਂ ਦੇ ਉੱਤੇ ਜ਼ਹਿਰ ਲਗਾਇਆ ਤਾਂ ਉਹ ਰਸਤੇ ਵਿੱਚ ਆਉਂਦੀ ਆਉਂਦੀ ਉਹਦੀ ਡੈਥ ਹੋ ਗਈ। ਕਿਉਂ? ਕਿਉਂਕਿ ਉਸਦੀ ਜ਼ਹਿਰ ਜਿਹੜੀ ਉਹਨੇ ਆਪਣੇ ਛਾਤੀਆਂ 'ਤੇ ਮਲੀ ਸੀ, ਆਪਣੇ ਥਣਾਂ ਨੂੰ ਲਗਾਈ ਸੀ, ਉਹ ਉਸ ਨੂੰ ਹੀ ਚੜ੍ਹ ਜਾਂਦੀ ਹੈ, ਇਸ ਕਰਕੇ ਉਹਦੀ ਮੌਤ ਹੋ ਜਾਂਦੀ ਹੈ। ਤੇ ਪ੍ਰਿਥੀ ਚੰਦ ਬੜਾ ਦੁਖੀ ਹੁੰਦਾ ਕਿ ਮੇਰਾ ਜਿਹੜਾ ਪਹਿਲਾ ਉਪਾਅ ਕੀਤਾ ਸੀ ਮੈਂ ਗੁਰਤਾਗੱਦੀ ਲੈਣ ਲਈ, ਉਹ ਖਤਮ ਹੋ ਗਿਆ।
ਤੇ ਗੁਰੂ ਪਿਆਰਿਓ, ਉਸ ਤੋਂ ਬਾਅਦ ਫਿਰ ਉਸਨੇ ਇੱਕ ਸਪੇਰਾ ਖਰੀਦਿਆ। ਦੂਜੀ ਕੋਸ਼ਿਸ਼ ਉਹਦੀ ਇਹ ਸੀ ਕਿ ਮੈਂ ਸਪੇਰਾ ਖਰੀਦ ਕੇ ਸੱਪ ਲਿਆ ਕੇ ਛੇਵੇਂ ਪਾਤਸ਼ਾਹ ਦੇ ਡੰਗ ਮਰਵਾ ਦੇਵਾਂ ਤੇ ਜ਼ਹਿਰ ਚੜ੍ਹ ਜਾਏਗੀ ਤੇ ਨਾ ਪਤਾ ਲੱਗੇਗਾ ਵੀ ਕਿਹਨੇ ਮਾਰਿਆ ਜਾਂ ਕਿਹਨੇ ਨਹੀਂ। ਤੇ ਗੁਰੂ ਪਿਆਰਿਓ, ਉਸ ਸਮੇਂ ਸਪੇਰਾ ਖਰੀਦਿਆ ਗਿਆ। ਜਦੋਂ ਸਪੇਰਾ ਖਰੀਦਿਆ ਗਿਆ, ਸੱਪ ਲਿਆ ਕੇ ਘਰ ਦੇ ਵਿੱਚ ਛੱਡਿਆ ਗਿਆ, ਤਾਂ ਉੱਥੇ ਗੁਰਸਿੱਖਾਂ ਨੇ ਵੇਖ ਲਿਆ। ਜਦੋਂ ਗੁਰਸਿੱਖਾਂ ਨੇ ਵੇਖ ਲਿਆ ਤਾਂ ਰੌਲਾ ਪੈ ਗਿਆ। ਸੱਪ ਨੂੰ ਉਹ ਸਿੱਖਾਂ ਨੇ, ਗੁਰਸਿੱਖਾਂ ਨੇ, ਜਿਹੜੇ ਇੱਕ ਪਰਿਵਾਰ ਘਰ ਦੇ ਵਿੱਚ ਸੇਵਾਦਾਰ ਸਨ, ਉਹਨਾਂ ਨੇ ਸੱਪ ਨੂੰ ਮਾਰ ਦਿੱਤਾ। ਜਦੋਂ ਪਤਾ ਲੱਗਿਆ ਕਿ ਇਹ ਸੱਪ ਪ੍ਰਿਥੀ ਚੰਦ ਨੇ ਛੱਡਿਆ ਸੀ ਸਪੇਰੇ ਨੂੰ ਬੁਲਾ ਕੇ, ਤਾਂ ਸਪੇਰੇ ਦੀ ਵੀ ਛਿੱਤਰ ਪਰੇਡ ਕੀਤੀ ਗਈ ਤੇ ਨਾਲ ਪ੍ਰਿਥੀ ਚੰਦ ਨੂੰ ਵੀ ਲਾਹਨਤਾਂ ਪਾਈਆਂ ਗਈਆਂ ਕਿ ਤੂੰ ਗੁਰੂ ਘਰ ਦਾ ਪੁੱਤਰ ਹੋ ਕੇ ਗੁਰੂ ਘਰ ਦੇ ਬੱਚਿਆਂ ਨਾਲ ਹੀ ਵੈਰ ਕੱਢਣ ਲੱਗਿਆ ਹੋਇਆ ਹੈ। ਦੇਖੋ, ਗੁਰਤਾ ਗੱਦੀ ਕਰਕੇ ਕਿੰਨਾ ਜ਼ੋਰ ਲਗਾ ਰਿਹਾ ਕਿ ਇਹ ਗੁਰਤਾ ਗੱਦੀ ਮੇਰੇ ਪੁੱਤਰ ਨੂੰ ਮਿਲਣੀ ਚਾਹੀਦੀ ਹੈ, ਪਰ ਇਹ ਗੁਰਤਾ ਗੱਦੀ ਉਸ ਨੂੰ ਮਿਲਦੀ ਹੈ ਜਿਹੜਾ ਤਖਤ ਬਹਿ ਤਖਤੇ ਕੀ ਲਾਇਕ, ਜਿਹੜਾ ਗੁਰਤਾ ਗੱਦੀ ਦੇ ਲਾਇਕ ਸੀ, ਗੁਰਤਾ ਗੱਦੀ ਉਹਨੂੰ ਮਿਲੇਗੀ। ਪਰ ਪ੍ਰਿਥੀ ਚੰਦ ਨੂੰ ਇਹ ਨਹੀਂ ਸੀ ਪਤਾ। ਫਿਰ ਪ੍ਰਿਥੀ ਚੰਦ ਨੇ ਤੀਜੀ ਜਿਹੜੀ ਚਾਲ ਚੱਲੀ ਨਾ, ਉਹ ਇਹ ਚੱਲੀ, ਉਸਨੇ ਇੱਕ ਖਿਡਾਵਾ ਖਰੀਦਿਆ ਜਿਹੜਾ ਗੁਰੂ ਘਰ ਦੇ ਵਿੱਚ ਹੀ ਰਹਿ ਰਿਹਾ ਸੀ। ਉਹ ਖਿਡਾਵੇ ਨੂੰ ਕਿਹਾ ਵੀ ਮੈਂ ਤੈਨੂੰ ਇੰਨੀ ਦੌਲਤ ਦੇ ਦਿਆਂਗਾ, ਇੰਨੇ ਪੈਸੇ ਦੇ ਦਿਆਂਗਾ, ਤੂੰ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਛਕਾ ਦੇ, ਖਿਲਾ ਦੇ, ਤੇ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਜਾਏਗੀ ਤੇ ਜਿਹੜੀ ਗੁਰਤਾ ਗੱਦੀ ਆ ਮੇਰੇ ਪੁੱਤਰ ਨੂੰ ਮਿਲ ਜਾਏਗੀ। ਇਸੇ ਤਰ੍ਹਾਂ ਹੀ ਖਿਡਾਵੇ ਨੇ ਕੀਤਾ। ਖਿਡਾਵੇ ਨੇ ਦਹੀਂ ਦੇ ਵਿੱਚ ਜ਼ਹਿਰ ਮਿਲਾ ਦਿੱਤੀ ਤੇ ਛੇਵੇਂ ਪਾਤਸ਼ਾਹ ਨੂੰ ਜਦੋਂ ਖਵਾਉਣ ਚੱਲਿਆ ਨਾ, ਤਾਂ ਕੁਦਰਤੀ ਛੇਵੇਂ ਪਾਤਸ਼ਾਹ ਮਨ੍ਹਾ ਕਰ ਦਿੰਦੇ ਨੇ। ਕਈ ਇਤਿਹਾਸਕਾਰ ਇਹ ਵੀ ਕਹਿੰਦੇ ਨੇ ਕਿ ਛੇਵੇਂ ਪਾਤਸ਼ਾਹ ਜੀ ਕੋਲ ਜਦੋਂ ਉਹ ਦਹੀਂ ਲੈ ਕੇ ਜਾਂਦਾ ਹੈ ਤਾਂ ਛੇਵੇਂ ਪਾਤਸ਼ਾਹ ਦਾ ਪੈਰ ਵੱਜਦਾ ਹੈ, ਲੱਤ ਵੱਜਦੀ ਹੈ ਤੇ ਉਹ ਦਹੀਂ ਡੁੱਲ੍ਹ ਜਾਂਦਾ ਹੈ। ਤੇ ਜਦੋਂ ਦਹੀਂ ਡੁੱਲ੍ਹ ਜਾਂਦਾ ਹੈ ਤਾਂ ਉੱਥੇ ਰੌਲਾ ਪੈ ਜਾਂਦਾ ਹੈ ਤੇ ਪਤਾ ਲੱਗ ਜਾਂਦਾ ਹੈ ਕਿ ਦਹੀਂ ਦੇ ਵਿੱਚ ਜ਼ਹਿਰ ਸੀ। ਫਿਰ ਉਸ ਖਿਡਾਵੇ ਨੂੰ ਆਪਣੇ ਕੀਤੇ ਤੇ ਪਛਤਾਵਾ ਹੁੰਦਾ, ਕਹਿੰਦੇ ਉਹ ਖਿਡਾਵੇ ਨੂੰ ਸੂਲ ਪੈ ਜਾਂਦਾ ਹੈ। ਸੂਲ ਪੈਣ ਦੇ ਕਾਰਨ ਖਿਡਾਵਾ ਉਹ ਜਿਹੜਾ ਦਹੀਂ ਦੇ ਵਿੱਚ ਜ਼ਹਿਰ ਪਾ ਕੇ ਲਿਆਇਆ ਸੀ ਉਹ ਮਰ ਜਾਂਦਾ ਹੈ। ਫਿਰ ਪ੍ਰਿਥੀ ਚੰਦ ਦੀ ਇਹ ਵੀ ਆਸ ਤੇ ਪਾਣੀ ਫਿਰ ਜਾਂਦਾ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮਾਰਨ ਦੇ ਲਈ, ਭਾਵ ਗੁਰਤਾ ਗੱਦੀ ਆਪਣੇ ਪੁੱਤਰ ਮਿਹਰਬਾਨ ਨੂੰ ਦਿਵਾਉਣ ਦੇ ਲਈ ਪ੍ਰਿਥੀ ਚੰਦ ਗੁਰੂ ਨਾਨਕ ਦੇ ਘਰ ਦਾ ਵੈਰੀ ਬਣ ਗਿਆ ਸੀ। ਯਾਦ ਰੱਖੋ, ਇੱਥੇ ਬਾਹਰੋਂ ਕੋਈ ਦੁਸ਼ਮਣ ਆ ਕੇ ਵੈਰੀ ਓਨਾ ਨਹੀਂ ਬਣੇ ਜਿੰਨੇ ਗੁਰੂ ਘਰ ਦੇ ਬਣ ਗਏ। ਬਾਹਰਲੇ ਨਾਲ ਲੜਨਾ ਬੜਾ ਸੌਖਾ, ਪਰ ਜਿਹੜਾ ਅੰਦਰੋਂ ਦੁਸ਼ਮਣ ਉੱਠ ਖੜ੍ਹੇ ਉਹਦੇ ਨਾਲ ਲੜਨਾ ਬੜਾ ਔਖਾ। ਤੇ ਗੁਰੂ ਪਿਆਰਿਓ, ਧੰਨ ਗੁਰੂ ਨਾਨਕ ਮਹਾਰਾਜ ਨੇ ਹਮੇਸ਼ਾ ਜ਼ੁਲਮ ਦੇ ਨਾਲ ਟਾਕਰਾ ਲਿਆ। ਉਹ ਜ਼ੁਲਮ ਭਾਵੇਂ ਬਾਹਰੋਂ ਹੋਵੇ, ਭਾਵੇਂ ਅੰਦਰੋਂ ਉੱਠੇ, ਸਤਿਗੁਰਾਂ ਨੇ ਖਤਮ ਕਰ ਦਿੱਤਾ। ਸੋ ਪ੍ਰਿਥੀ ਚੰਦ ਜਿਹੜਾ ਸੀ, ਇਹ ਫਿਰ ਵੀ ਨਹੀਂ ਟਲਿਆ। ਇਹਨੇ ਆਪਣੇ ਪੁੱਤਰ ਮਿਹਰਬਾਨ ਨੂੰ, ਅੱਗੇ ਇਹਦਾ ਪੁੱਤਰ ਪੋਤਰਾ ਹੁੰਦਾ ਹਰਜੀ, ਉਹਨਾਂ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਨਾਮ ਤੇ ਬਾਣੀ ਰਚੀ। ਬਹੁਤ ਸਾਰੀ ਕੱਚੀ ਬਾਣੀ ਐਸੀ ਰਚੀ ਗਈ ਜਿਹੜੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਦਰਜ ਕਰਵਾਉਣਾ ਚਾਹੁੰਦੇ ਸੀ, ਪਰ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਦਰਜ ਨਹੀਂ ਕੀਤੀ। ਬਹੁਤ ਐਸੀ ਬਾਣੀ ਰਚੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਮ ਹੇਠ, ਜਿਹੜੀਆਂ ਜਾਣ ਬੁੱਝ ਕੇ ਉਹਨਾਂ ਨੇ ਚਾਲਾਂ ਚੱਲੀਆਂ ਸੀ ਕਿ ਅਸੀਂ ਗੁਰੂ ਬਣ ਜਾਂਗੇ, ਪਰ ਸਾਰੀਆਂ ਆਸਾਂ ਤੇ ਉਹਨਾਂ ਤੇ ਪਾਣੀ ਫਿਰ ਜਾਂਦਾ। ਕਿਹੜੀ ਕੱਚੀ ਬਾਣੀ ਸੀ ਜਿਹੜੀ ਉਹਨਾਂ ਨੇ ਰਚੀ ਸੀ, ਉਹ ਆਪਾਂ ਅਗਲੀ ਵੀਡੀਓ ਦੇ ਵਿਚਾਰ ਵਿੱਚ ਵਿਚਾਰ ਕਰਾਂਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਆਪਣੇ ਇਸ Gurbani and history channel ਨੂੰ ਵੱਧ ਤੋਂ ਵੱਧ ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ। ਇਹ ਸਭ ਤੋਂ ਵੱਡੀ ਸੇਵਾ ਹੈ। ਅਗਲੀ ਵੀਡੀਓ 'ਚ ਅਗਲਾ ਇਤਿਹਾਸ gurbani ਦੀ ਵਿਚਾਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।